ਇਹ ਪਿੰਡ ਦਾਨ ਸਿੰਘ ਵਾਲਾ ਨਾਮ ਤੋਂ ਸਿੱਧ ਹੁੰਦਾ ਹੈ ਕਿ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਨੂੰ ਰੱਖਣਾ ਕੀਤਾ ਸੀ। ਇਹ ਨਗਰ ਤਕਰੀਬਨ ਬਠਿੰਡੇ ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇਹ ਨਗਰ ਦੇ ਵਿੱਚ ਅੱਜ ਬਾਬਾ ਦਾਨ ਸਿੰਘ ਜੀ ਦੀ 9ਵੀਂ ਤੋਂ ਲੈ ਕੇ 12ਵੀਂ ਪੀੜ੍ਹੀ ਤੱਕ ਦੀ ਜੋ ਵਸੋਂ ਇੱਥੇ ਵਸ ਰਹੀ ਹੈ ਜੀ। ਇੱਥੇ ਬਹੁਤ ਵੱਡਾ ਗੁਰੂ ਘਰ ਮੌਜੂਦ ਹੈ, ਜਿੱਥੇ ਕਿ ਗੁਰਮਤਿ ਦਾ ਪ੍ਰਚਾਰ ਹੁੰਦਾ ਜੀ, ਗੁਰੂ ਕੇ ਲੰਗਰ ਚੱਲਦੇ ਨੇ, ਸੰਗਤਾਂ ਦੀ ਆਓ ਭਗਤ ਵੀ ਹੁੰਦੀ ਹੈ ਜੀ।
ਕੀ ਕੀ ਮੰਗ ਕੀ ਹੈ ਹੋਰ ਪਿੰਡ ਦੀ, ਕਿ ਹੋਰ ਬਾਬਾ ਜੀ ਦੀ ਯਾਦ ਦੇ ਵਿੱਚ ਹੋਰ ਚੀਜ਼ਾਂ ਬਣਨ?
ਬਾਬਾ ਦਾਨ ਸਿੰਘ ਦੀ ਯਾਦ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਬਾਬਾ ਦਾਨ ਸਿੰਘ ਜੀ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਸਿੱਖੀ ਨੂੰ ਕਿਵੇਂ ਰੱਖਿਆ ਜਾਣਾ ਚਾਹੀਦਾ। ਬਾਬਾ ਦਾਨ ਸਿੰਘ ਕੌਣ ਸੀ, ਬਾਬਾ ਦਾਨ ਸਿੰਘ ਜੀ ਦੀ ਕੀ ਦੇਣ ਹੈ ਇਸ ਇਲਾਕੇ ਨੂੰ, ਇਸ ਦੁਨੀਆ ਨੂੰ। ਇਸ ਕਰਕੇ ਇਹਦੇ ਲਈ ਇੱਕ ਗੇਟ ਅਸੀਂ ਚਾਹੁੰਦੇ ਹਾਂ ਕਿ ਜੋ ਗੋਨੇਵਾਣਾ ਰੋਡ ਮੰਡੀ ਹੈ, ਉੱਥੋਂ ਵੱਡਾ ਗੇਟ ਬਣੇ ਤੇ ਇੱਕ ਗੁਰਮਤਿ ਦੇ ਅਨੁਕੂਲ ਬਹੁਤ ਵੱਡਾ ਸਕੂਲ ਚਾਹੀਦਾ ਹੈ, ਕਿਉਂਕਿ ਇਹ ਮਾਲਵੇ ਦਾ ਧੁਰਾ ਹੈ ਦਾਨ ਸਿੰਘ ਵਾਲਾ। ਇੱਥੇ ਜੇ ਬੱਚਿਆਂ ਦਾ ਇੱਕ ਵਿੱਦਿਅਕ ਅਦਾਰਾ ਖੁੱਲਿਆ ਹੋਵੇ ਵੀ ਜਿੱਥੇ ਗੁਰਮਤਿ ਦੀ ਸਿਖਲਾਈ ਦਿੱਤੀ ਜਾਵੇ, ਜਿੱਥੇ ਚੰਗਾ ਉਪਦੇਸ਼ ਦਿੱਤਾ ਜਾਵੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਚੱਲਦਾ ਪਿਆ ਹੈ ਤੇ ਉਹ ਦਰਿਆ ਤਾਂ ਰੁਕ ਸਕਦਾ ਹੈ ਜੇ ਬੱਚੇ ਨੂੰ ਆਪਾਂ ਸੇਧ ਦੇਵਾਂਗੇ। ਇਸ ਕਰਕੇ ਇੱਥੇ ਉਹ ਹੋਣਾ ਚਾਹੀਦਾ ਹੈ ਕਿ ਇੱਕ ਸਕੂਲ ਅਤੇ ਇੱਕ ਗੇਟ, ਜਿਹਦੇ ਵਿੱਚ ਨਾਲ ਸੰਗਤਾਂ ਨੂੰ ਜਾਣਕਾਰੀ ਹੋ ਸਕੇ ਕਿ ਇੱਥੇ ਕਿਹੜਾ ਨਗਰ ਵਸਦਾ ਜੀ। ਇਹ ਪਿੰਡ ਦਾਨ ਸਿੰਘ ਵਾਲਾ ਨਾਮ ਤੋਂ ਸਿੱਧ ਹੁੰਦਾ ਹੈ ਕਿ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਨੂੰ ਰੱਖਣਾ ਕੀਤਾ ਸੀ। ਇਹ ਨਗਰ ਤਕਰੀਬਨ ਬਠਿੰਡੇ ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇਹ ਨਗਰ ਦੇ ਵਿੱਚ ਅੱਜ ਬਾਬਾ ਦਾਨ ਸਿੰਘ ਜੀ ਦੀ 9ਵੀਂ ਤੋਂ ਲੈ ਕੇ 12ਵੀਂ ਪੀੜ੍ਹੀ ਤੱਕ ਦੀ ਜੋ ਵਸੋਂ ਇੱਥੇ ਵਸ ਰਹੀ ਹੈ ਜੀ। ਇੱਥੇ ਬਹੁਤ ਵੱਡਾ ਗੁਰੂ ਘਰ ਮੌਜੂਦ ਹੈ, ਜਿੱਥੇ ਕਿ ਗੁਰਮਤਿ ਦਾ ਪ੍ਰਚਾਰ ਹੁੰਦਾ ਜੀ, ਗੁਰੂ ਕੇ ਲੰਗਰ ਚੱਲਦੇ ਨੇ, ਸੰਗਤਾਂ ਦੀ ਆਓ ਭਗਤ ਵੀ ਹੁੰਦੀ ਹੈ ਜੀ।
ਕੀ ਕੀ ਮੰਗ ਕੀ ਹੈ ਹੋਰ ਪਿੰਡ ਦੀ, ਕਿ ਹੋਰ ਬਾਬਾ ਜੀ ਦੀ ਯਾਦ ਦੇ ਵਿੱਚ ਹੋਰ ਚੀਜ਼ਾਂ ਬਣਨ?
ਬਾਬਾ ਦਾਨ ਸਿੰਘ ਦੀ ਯਾਦ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਬਾਬਾ ਦਾਨ ਸਿੰਘ ਜੀ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਸਿੱਖੀ ਨੂੰ ਕਿਵੇਂ ਰੱਖਿਆ ਜਾਣਾ ਚਾਹੀਦਾ। ਬਾਬਾ ਦਾਨ ਸਿੰਘ ਕੌਣ ਸੀ, ਬਾਬਾ ਦਾਨ ਸਿੰਘ ਜੀ ਦੀ ਕੀ ਦੇਣ ਹੈ ਇਸ ਇਲਾਕੇ ਨੂੰ, ਇਸ ਦੁਨੀਆ ਨੂੰ। ਇਸ ਕਰਕੇ ਇਹਦੇ ਲਈ ਇੱਕ ਗੇਟ ਅਸੀਂ ਚਾਹੁੰਦੇ ਹਾਂ ਕਿ ਜੋ ਗੋਨੇਵਾਣਾ ਰੋਡ ਮੰਡੀ ਹੈ, ਉੱਥੋਂ ਵੱਡਾ ਗੇਟ ਬਣੇ ਤੇ ਇੱਕ ਗੁਰਮਤਿ ਦੇ ਅਨੁਕੂਲ ਬਹੁਤ ਵੱਡਾ ਸਕੂਲ ਚਾਹੀਦਾ ਹੈ, ਕਿਉਂਕਿ ਇਹ ਮਾਲਵੇ ਦਾ ਧੁਰਾ ਹੈ ਦਾਨ ਸਿੰਘ ਵਾਲਾ। ਇੱਥੇ ਜੇ ਬੱਚਿਆਂ ਦਾ ਇੱਕ ਵਿੱਦਿਅਕ ਅਦਾਰਾ ਖੁੱਲਿਆ ਹੋਵੇ ਵੀ ਜਿੱਥੇ ਗੁਰਮਤਿ ਦੀ ਸਿਖਲਾਈ ਦਿੱਤੀ ਜਾਵੇ, ਜਿੱਥੇ ਚੰਗਾ ਉਪਦੇਸ਼ ਦਿੱਤਾ ਜਾਵੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਚੱਲਦਾ ਪਿਆ ਹੈ ਤੇ ਉਹ ਦਰਿਆ ਤਾਂ ਰੁਕ ਸਕਦਾ ਹੈ ਜੇ ਬੱਚੇ ਨੂੰ ਆਪਾਂ ਸੇਧ ਦੇਵਾਂਗੇ। ਇਸ ਕਰਕੇ ਇੱਥੇ ਉਹ ਹੋਣਾ ਚਾਹੀਦਾ ਹੈ ਕਿ ਇੱਕ ਸਕੂਲ ਅਤੇ ਇੱਕ ਗੇਟ, ਜਿਹਦੇ ਵਿੱਚ ਨਾਲ ਸੰਗਤਾਂ ਨੂੰ ਜਾਣਕਾਰੀ ਹੋ ਸਕੇ ਕਿ ਇੱਥੇ ਕਿਹੜਾ ਨਗਰ ਵਸਦਾ ਜੀ। ਇਹ ਪਿੰਡ ਦਾਨ ਸਿੰਘ ਵਾਲਾ ਨਾਮ ਤੋਂ ਸਿੱਧ ਹੁੰਦਾ ਹੈ ਕਿ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਨੂੰ ਰੱਖਣਾ ਕੀਤਾ ਸੀ। ਇਹ ਨਗਰ ਤਕਰੀਬਨ ਬਠਿੰਡੇ ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇਹ ਨਗਰ ਦੇ ਵਿੱਚ ਅੱਜ ਬਾਬਾ ਦਾਨ ਸਿੰਘ ਜੀ ਦੀ 9ਵੀਂ ਤੋਂ ਲੈ ਕੇ 12ਵੀਂ ਪੀੜ੍ਹੀ ਤੱਕ ਦੀ ਜੋ ਵਸੋਂ ਇੱਥੇ ਵਸ ਰਹੀ ਹੈ ਜੀ। ਇੱਥੇ ਬਹੁਤ ਵੱਡਾ ਗੁਰੂ ਘਰ ਮੌਜੂਦ ਹੈ, ਜਿੱਥੇ ਕਿ ਗੁਰਮਤਿ ਦਾ ਪ੍ਰਚਾਰ ਹੁੰਦਾ ਜੀ, ਗੁਰੂ ਕੇ ਲੰਗਰ ਚੱਲਦੇ ਨੇ, ਸੰਗਤਾਂ ਦੀ ਆਓ ਭਗਤ ਵੀ ਹੁੰਦੀ ਹੈ ਜੀ।
ਕੀ ਕੀ ਮੰਗ ਕੀ ਹੈ ਹੋਰ ਪਿੰਡ ਦੀ ਕਿ ਹੋਰ ਬਾਬਾ ਜੀ ਦੀ ਯਾਦ ਦੇ ਵਿੱਚ ਹੋਰ ਚੀਜ਼ਾਂ ਬਣਨ?
ਬਾਬਾ ਦਾਨ ਸਿੰਘ ਦੀ ਯਾਦ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਬਾਬਾ ਦਾਨ ਸਿੰਘ ਜੀ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਸਿੱਖੀ ਨੂੰ ਕਿਵੇਂ ਰੱਖਿਆ ਜਾਣਾ ਚਾਹੀਦਾ। ਬਾਬਾ ਦਾਨ ਸਿੰਘ ਕੌਣ ਸੀ, ਬਾਬਾ ਦਾਨ ਸਿੰਘ ਜੀ ਦੀ ਕੀ ਦੇਣ ਹੈ ਇਸ ਇਲਾਕੇ ਨੂੰ, ਇਸ ਦੁਨੀਆ ਨੂੰ। ਇਸ ਕਰਕੇ ਇਹਦੇ ਲਈ ਇੱਕ ਗੇਟ ਅਸੀਂ ਚਾਹੁੰਦੇ ਹਾਂ ਕਿ ਜੋ ਗੋਨੇਵਾਣਾ ਰੋਡ ਮੰਡੀ ਹੈ, ਉੱਥੋਂ ਵੱਡਾ ਗੇਟ ਬਣੇ ਤੇ ਇੱਕ ਗੁਰਮਤਿ ਦੇ ਅਨੁਕੂਲ ਬਹੁਤ ਵੱਡਾ ਸਕੂਲ ਚਾਹੀਦਾ ਹੈ, ਕਿਉਂਕਿ ਇਹ ਮਾਲਵੇ ਦਾ ਧੁਰਾ ਹੈ ਦਾਨ ਸਿੰਘ ਵਾਲਾ। ਇੱਥੇ ਜੇ ਬੱਚਿਆਂ ਦਾ ਇੱਕ ਵਿੱਦਿਅਕ ਅਦਾਰਾ ਖੁੱਲਿਆ ਹੋਵੇ ਵੀ ਜਿੱਥੇ ਗੁਰਮਤਿ ਦੀ ਸਿਖਲਾਈ ਦਿੱਤੀ ਜਾਵੇ, ਜਿੱਥੇ ਚੰਗਾ ਉਪਦੇਸ਼ ਦਿੱਤਾ ਜਾਵੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਚੱਲਦਾ ਪਿਆ ਹੈ ਤੇ ਉਹ ਦਰਿਆ ਤਾਂ ਰੁਕ ਸਕਦਾ ਹੈ ਜੇ ਬੱਚੇ ਨੂੰ ਆਪਾਂ ਸੇਧ ਦੇਵਾਂਗੇ। ਇਸ ਕਰਕੇ ਇੱਥੇ ਉਹ ਹੋਣਾ ਚਾਹੀਦਾ ਹੈ ਕਿ ਇੱਕ ਸਕੂਲ ਅਤੇ ਇੱਕ ਗੇਟ, ਜਿਹਦੇ ਵਿੱਚ ਨਾਲ ਸੰਗਤਾਂ ਨੂੰ ਜਾਣਕਾਰੀ ਹੋ ਸਕੇ ਕਿ ਇੱਥੇ ਕਿਹੜਾ ਨਗਰ ਵਸਦਾ ਜੀ।